ਆਖਿਆ ਕਿ ਮੋਮ ਦੇ ਦੰਦਾਂ ਨਾਲ, ਜਿਹਦੇ ਮੋਮ ਦੇ ਦੰਦ ਹੋਣ, ਉਹ ਮਨੁੱਖ ਲੋਹੇ ਨੂੰ ਕਿਵੇਂ ਚੱਬ ਸਕਦਾ ਹੈ, ਕਿਵੇਂ ਖਾ ਸਕਦਾ ਹੈ, ਕਿਵੇਂ ਚਬਾ ਸਕਦਾ ਹੈ, ਜਿਹਦੇ ਆਪਣੇ ਦੰਦ ਹੀ ਜਿਹੜੇ ਹੈ ਉਹ ਮੋਮ ਦੇ ਨੇ। ਮੈਣ ਕੇ ਦੰਤ ਕਿਉ ਖਾਈਐ ਸਾਰ। ਤੇ ਦੂਸਰਾ ਸਵਾਲ ਸੀ ਕਿ ਜਿਤ ਗਰਭ ਜਾਏ ਸੋ ਕਵਣ ਆਹਾਰ। ਦੱਸੋ ਗੁਰੂ ਨਾਨਕ ਸਾਹਿਬ ਮਹਾਰਾਜ, ਉਹ ਕਿਹੜਾ ਖਾਣਾ ਹੈ, ਉਹ ਕਿਹੜਾ ਆਹਾਰ ਹੈ, ਉਹ ਕਿਹੜਾ ਭੋਜਨ ਹੈ ਜਿਹਦੇ ਨਾਲ ਸਾਡੇ ਮਨ ਦਾ ਹੰਕਾਰ ਦੂਰ ਹੋ ਸਕੇ। ਜਿਤ ਗਰਭ ਜਾਏ, ਗਰਭ ਦਾ ਅਰਥ ਹੰਕਾਰ, ਜਿਹਦੇ ਨਾਲ ਹੰਕਾਰ ਚਲਾ ਜਾਏ, ਸੋ ਕਵਣ ਆਹਾਰ, ਉਹ ਕਿਹੜਾ ਭੋਜਨ ਹੈ, ਉਹ ਕਿਹੜੀ ਖੁਰਾਕ ਹੈ ਜਿਹਦੇ ਨਾਲ ਸਾਡੇ ਜੀਵਨ ਚੋਂ ਹੰਕਾਰ ਜਿਹੜਾ ਹੈ ਉਹ ਚਲਾ ਜਾਏ। ਅਗਲਾ ਸਵਾਲ ਸੀ, ਹਿਵੈ ਕਾ ਘਰ ਮੰਦਰ ਅਗਨ ਪਿਰਾਹਨ। ਪਿਰਾਹਨ ਦਾ ਅਰਥ ਹੈ ਚੋਲਾ, ਭਾਵ ਪਹਿਨਣਾ। ਆਖਿਆ ਕਿ ਹਿਵੈ ਕਾ ਘਰ, ਹਿਵੈ ਦਾ ਅਰਥ ਹੈ ਬਰਫ਼। ਸਿੱਧ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਵੀ ਜੇ ਬਰਫ਼ ਦਾ ਮੰਦਰ ਹੋਵੇ ਤੇ ਉਹਦੇ ਉੱਤੇ ਅੱਗ ਦਾ ਜੇ ਚੋਲਾ ਪਾ ਦਈਏ, ਹੇ ਪਾਤਸ਼ਾਹ, ਇਹ ਸਾਨੂੰ ਦੱਸੋ ਵੀ ਜੇ ਬਰਫ਼ ਦਾ ਮੰਦਰ ਹੋਵੇ ਤੇ ਉਹਦੇ ਉੱਤੇ ਅੱਗ ਦਾ ਜਿਹੜਾ ਚੋਲਾ ਹੋਵੇ ਤਾਂ ਉਹਨੂੰ ਕਿਸ ਗੁਫਾ ਵਿੱਚ ਰੱਖਿਆ ਜਾਏ, ਭਾਵ ਉਹ ਕਿਵੇਂ ਟਿਕਿਆ ਰਹੇ? ਕਵਨ ਗੁਫਾ ਜਿਤ ਰਹੈ ਆਵਾਹਨ, ਉਹ ਕਿਵੇਂ ਟਿਕਿਆ ਰਹਿ ਸਕਦਾ ਹੈ? ਕਿਉਂਕਿ ਬਰਫ਼ ਦਾ ਮੰਦਰ ਹੈ ਤੇ ਉੱਤੇ ਅੱਗ ਦਾ ਚੋਲਾ ਹੈ, ਜਿੱਥੇ ਅੱਗ ਹੈ ਬਰਫ਼ ਤੇ ਪਿਘਲੇਗੀ ਨਾ, ਉਹ ਬਰਫ਼ ਕਿਵੇਂ ਸਥਿਰ ਰਹਿ ਸਕਦੀ ਹੈ? ਗੁਰੂ ਨਾਨਕ ਸਾਹਿਬ ਦੱਸੋ। ਅੰਦਰੀ ਭਾਵ ਅਗਲੇ ਬੰਦ ਵਿੱਚ ਜਿਹੜੇ ਆ ਉਹ ਸਾਂਝੇ ਕਰਾਂਗੇ। ਇਹ ਸਵਾਲ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿ ਮੋਮ ਦੇ ਦੰਦਾਂ ਨਾਲ ਲੋਹਾ ਕਿਵੇਂ ਖਾਇਆ ਜਾ ਸਕਦਾ ਹੈ? ਤੇ ਸਾਨੂੰ ਉਹ ਆਹਾਰ, ਉਹ ਭੋਜਨ, ਉਹ ਖੁਰਾਕ ਦੱਸੋ ਜਿਹਦੇ ਨਾਲ ਹੰਕਾਰ ਚਲਾ ਜਾਏ। ਤੇ ਅਗਲਾ ਸਵਾਲ ਸੀ ਕਿ ਜੇ ਬਰਫ਼ ਦਾ ਮੰਦਰ ਹੋਵੇ, ਉਹਦੇ ਉੱਤੇ ਅੱਗ ਦਾ ਚੋਲਾ ਹੋਵੇ, ਤੇ ਆਖਿਆ ਫਿਰ ਉਸ ਨੂੰ ਕਿਸ ਗੁਫਾ ਵਿੱਚ ਕਿਵੇਂ ਰੱਖੀਏ, ਉਹ ਕਿਵੇਂ ਟਿਕਿਆ ਰਹਿ ਸਕਦਾ ਹੈ ਅੱਗ ਦਾ ਗੋਲਾ? ਕਿਉਂਕਿ ਜੇ ਉੱਤੇ ਜਿਹੜਾ ਬਰਫ਼ ਦਾ ਗੋਲਾ, ਉਹਦੇ ਦੁਆਲੇ ਅੱਗ ਹੈ, ਅੱਗ ਨਾਲ ਬਰਫ਼ ਤੇ ਪਿਘਲੇਗੀ, ਉਹ ਕਿਵੇਂ ਟਿਕਿਆ ਰਹਿ ਸਕਦਾ ਹੈ? ਇਹ ਅਗਲਾ ਸਵਾਲ ਸੀ। ਇਸ ਤੋਂ ਅੱਗੇ ਕਹਿੰਦੇ, ਇਤ ਉਤ ਕਿਸ ਕੋ ਜਾਣ ਸਮਾਵੈ, ਕਵਨ ਧਿਆਨ ਮਨ ਮਨੈ ਸਮਾਵੈ। ਆਖਿਆ ਕਿ ਇਤ ਉਤ ਕਿਸ ਕੋ ਜਾਣ ਸਮਾਵੈ। ਕਹਿੰਦੇ ਸਿੱਧ ਕਿ ਇਹ ਜਿਹੜਾ ਮਨ ਹੈ ਨਾ, ਕਿਸ ਨੂੰ ਇੱਥੇ ਉੱਥੇ ਭਾਵ ਹਰ ਥਾਂ ਜਾਣ ਕੇ ਉਸ ਵਿੱਚ ਲੀਨ ਰਹੇ। ਕਿਸ ਨੂੰ ਜਾਣੇ ਹਰ ਥਾਂ, ਕਿਵੇਂ ਉਹਦੇ ਵਿੱਚ ਲੀਨ ਰਹੇ ਇਹ ਮਨ? ਇਹ ਅਗਲਾ ਸਵਾਲ। ਕਵਣ ਧਿਆਨ ਮਨ ਮਨੈ ਸਮਾਵੈ।
ਤੇ ਫਿਰ ਅਗਲਾ ਸਵਾਲ ਸੀ, ਉਹ ਕਿਹੜਾ ਧਿਆਨ ਹੈ, ਉਹ ਕਿਹੜਾ ਬੱਝਵਾਂ ਖਿਆਲ ਹੈ ਕਿ ਜਿਹਦੇ ਕਰਕੇ ਮਨ ਆਪਣੇ ਅੰਦਰ ਟਿਕਿਆ ਰਹੇ, ਇਹ ਮਨ ਬਾਹਰ ਨਾ ਭਟਕੇ। ਇਸ ਤਰ੍ਹਾਂ ਦੇ ਸਵਾਲ ਕੀਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿ ਪਾਤਸ਼ਾਹ, ਕਿਵੇਂ ਮੋਮ ਦੇ ਦੰਦਾਂ ਨਾਲ ਲੋਹਾ ਚਬਾਇਆ ਜਾ ਸਕਦਾ ਹੈ? ਉਹ ਭੋਜਨ ਕਿਹੜਾ ਹੈ ਜਿਹਦੇ ਨਾਲ ਹਉਮੈ ਖਤਮ ਹੋ ਸਕਦੀ ਹੈ? ਤੇ ਜਿਸ ਤਰ੍ਹਾਂ ਬਰਫ਼ ਦਾ ਜਿਹੜਾ ਉਹ ਘਰ ਹੋਵੇ, ਮੰਦਰ ਹੋਵੇ, ਉਹਦੇ ਉੱਤੇ ਅੱਗ ਦਾ ਚੋਲਾ ਹੋਵੇ, ਤੇ ਦੱਸੋ ਕਿਸ ਗੁਫਾ ਵਿੱਚ ਰੱਖੀਏ ਜਿਹੜੀ ਬਰਫ਼ ਉਹ ਟਿਕੀ ਰਹਿ ਸਕੇ। ਤੇ ਅਗਲਾ ਸੀ ਸਵਾਲ, ਕਵਨ ਗੁਫਾ ਜਿਤ ਰਹੈ ਆਵਾਹਨ, ਇਤ ਉਤ ਕਿਸ ਕੋ ਜਾਣ ਸਮਾਵੈ। ਇਹ ਮਨ ਕਿਸ ਨੂੰ ਇੱਥੇ ਉੱਥੇ, ਭਾਵ ਹਰ ਥਾਂ ਜਾਣ ਕੇ ਉਹਦੇ ਵਿੱਚ ਲੀਨ ਰਹੇ, ਕਿਵੇਂ ਮਨ ਉਹਦੇ ਸਮਾਇਆ ਰਹਿ ਸਕਦਾ ਹੈ? ਕਵਨ ਧਿਆਨ ਮਨ ਮਨੈ ਸਮਾਵੈ, ਉਹ ਕਿਹੜਾ ਖਿਆਲ ਹੈ, ਕਿਹੜਾ ਧਿਆਨ ਹੈ ਜਿਸ ਕਰਕੇ ਮਨ ਆਪਣੇ ਅੰਦਰ ਟਿਕਿਆ ਰਹੇ ਤੇ ਮਨ ਬਾਹਰ ਨਾ ਜਾਏ। ਇਹ ਸਵਾਲ ਅੱਗੇ ਸਤਿਗੁਰ ਪਾਤਸ਼ਾਹ ਜਵਾਬ ਦਿੰਦੇ ਹੈ। ਪਹਿਲਾ ਸਵਾਲ ਸੀ, ਮੈਣ ਕੇ ਦੰਤ ਕਿਉ ਖਾਈਐ ਸਾਰ, ਜਿਤ ਗਰਭ ਜਾਏ ਸੋ ਕਵਣ ਆਹਾਰ। ਗੁਰੂ ਨਾਨਕ ਸਾਹਿਬ ਦੱਸੋ, ਕਿਵੇਂ ਮੋਮ ਦੇ ਦੰਦਾਂ ਨਾਲ ਲੋਹਾ ਚਬੀਏ, ਉਹ ਆਹਾਰ ਤੇ ਖੁਰਾਕ ਕਿਹੜੀ ਹੈ ਜਿਹਦੇ ਨਾਲ ਸਾਡੇ ਅੰਦਰੋਂ ਹੰਕਾਰ ਚਲੀ ਜਾਏ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਗੁਰੂ ਦੇ ਸਨਮੁਖ ਰਹਿਣ ਵਾਲਾ ਹੈ, ਭਾਵ ਜਿਹੜਾ ਗੁਰੂ ਕੇ ਹੁਕਮ ਵਿੱਚ ਚੱਲਣ ਵਾਲਾ ਮਨੁੱਖ ਹੈ ਨਾ, ਪਾਤਸ਼ਾਹ ਕਹਿੰਦੇ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਉਹਦੇ ਵਿੱਚੋਂ ਮੈਂ ਮੇਰੀ, ਭਾਵ ਉਹਦੇ ਅੰਦਰੋਂ ਖੁਦਗਰਜ਼ੀ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ ਤੇ ਉਹ ਆਪਣੇ ਅੰਦਰੋਂ ਵਿਤਕਰੇ ਮਿਟਾ ਲੈਂਦਾ ਹੈ। ਉਹਦੇ ਅੰਦਰ ਆਪਣੇ ਤੇ ਪਰਾਏਪਣ ਦਾ ਜਿਹੜਾ ਵਿਤਕਰਾ ਹੈ ਨਾ, ਗੁਰਮੁਖ ਦਾ ਮਿਟ ਜਾਂਦਾ ਹੈ। ਤਾਂ ਹੀ ਪਿੱਛੇ ਪੜ੍ਹਿਆ ਸੀ, ਗੁਰਮੁਖ ਵੈਰ ਵਿਰੋਧ ਗਵਾਵੈ। ਗੁਰਮੁਖ ਜਿਹੜਾ ਉਹ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦਾ, ਕਿਉਂਕਿ ਉਹ ਸਾਰਿਆਂ ਨੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵੇਂਹਦਾ ਤੇ ਸਾਰਿਆਂ ਨੂੰ ਆਪਣਾ ਮਿੱਤਰ ਬਣਾਉਂਦਾ ਤੇ ਆਪ ਸਾਰਿਆਂ ਦਾ ਸੱਜਣ ਬਣਦਾ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮੇਰੇ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰੇ ਰਾਜਨ। ਜਿਸ ਦਿਨ ਮਨੁੱਖ ਆਪਣੇ ਅੰਦਰੋਂ ਵੈਰ ਵਿਰੋਧ ਗਵਾ ਲੈਂਦਾ ਹੈ, ਤੇ ਪਾਤਸ਼ਾਹ ਕਹਿੰਦੇ ਉਸ ਦਿਨ ਉਸ ਅਕਾਲ ਪੁਰਖ ਵਾਹਿਗੁਰੂ ਰਾਜੇ ਨਾਲ ਮੇਲ ਹੋ ਜਾਂਦਾ। ਦੂਰ ਪਰਾਇਓ ਮੇਰੇ ਮਨ ਕਾ ਬਿਰਹਾ, ਮੇਰੇ ਅੰਦਰੋਂ ਇਹ ਪਰਾਇਆਪਣ ਦਾ ਜਿਹੜਾ ਬਿਰਹਾ ਦੁੱਖ ਸੀ ਨਾ, ਇਹ ਮੈਂ ਦੂਰ ਕਰ ਲਿਆ। ਤਾਂ ਮੇਲ ਕੀਓ ਮੇਰੇ ਰਾਜਨ, ਤਾਂ ਪਰਮਾਤਮਾ ਦਾ ਮੇਲ ਹੁੰਦਾ ਹੈ। ਜਿਸ ਦਿਨ ਮਨੁੱਖ ਦੇ ਅੰਦਰੋਂ ਵਿਤਕਰੇ ਮਿਟਦੇ ਹੈ, ਜਿੰਨਾ ਚਿਰ ਅੰਦਰੋਂ ਇਹ ਮੇਲ ਤੇ ਤੇਲ ਨਹੀਂ ਮਿਟੇਗੇ, ਓਨਾ ਚਿਰ ਇਹਨੂੰ ਪਰਮਾਤਮਾ ਦੇ ਘਰ ਦੀ ਸੋਝੀ ਜਿਹੜੀ ਜੀਵਨ ਨੂੰ ਪ੍ਰਾਪਤ ਨਹੀਂ ਹੁੰਦੀ। ਤੋ ਪਾਤਸ਼ਾਹ ਕਹਿੰਦੇ ਜਿਸ ਦਿਨ ਇਹ ਤਾਤ ਪਰਾਈ, ਇਸੇ ਨੂੰ ਤਾਤ ਪਰਾਈ ਵੀ ਕਿਹਾ ਪਾਤਸ਼ਾਹ ਨੇ ਬਾਣੀ 'ਚ ਕਿ ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ।
ਜਿਹਦੇ ਅੰਦਰ ਇਹ ਵੈਰ ਵਿਰੋਧ ਦੀ ਭਾਵਨਾ ਹੈ, ਹਜ਼ੂਰ ਕਹਿੰਦੇ ਉਹ ਮਨੁੱਖ ਕਿੰਨੇ ਮਰਜ਼ੀ ਜਪ ਤਪ ਧਾਰਮਿਕ ਕਰਮ ਕਰ ਲਏ, ਉਹਦਾ ਕਦੀ ਭਲਾ ਨਹੀਂ ਹੋਣਾ ਜਿਹਨੇ ਅੰਦਰ ਵੈਰ ਭਾਵਨਾ ਰੱਖੀ ਹੈ। ਇਸ ਲਈ ਗੁਰਮੁਖ ਜਿਹੜਾ ਹੈ ਉਹ ਕਦੀ ਕਿਸੇ ਨਾਲ ਵੈਰ ਨਹੀਂ ਰੱਖਦਾ। ਹਾਂ, ਗੁੱਸੇ ਗਿਲੇ ਸੰਸਾਰ ਵਿੱਚ ਹੁੰਦੇ ਆ, ਵਿਚਾਰਾਂ ਦੇ ਤਕਰਾਰ ਹੋ ਜਾਂਦੇ ਆ, ਪਰ ਤੁਹਾਡਾ ਸਵੇਰੇ ਤਕਰਾਰ ਹੋਇਆ ਸ਼ਾਮ ਤੱਕ ਭੁੱਲ ਜਾਣਾ ਚਾਹੀਦਾ ਹੈ। ਰਹਿਤਨਾਮੇ 'ਚ ਲਿਖਿਆ ਕਿ ਜਿਹੜਾ ਸਿੱਖ ਸਵੇਰੇ ਕਿਸੇ ਨਾਲ ਬੋਲ ਬੋਲ ਹੋਇਆ, ਸ਼ਾਮ ਤੱਕ ਉਹਨੂੰ ਬੋਲਣਾ ਚਾਹੀਦਾ ਹੈ। ਜਿਹੜਾ ਨਹੀਂ ਬੋਲਦਾ ਉਹ ਵੀ ਤਨਖਾਹੀਆ ਹੈ। ਜਦੋਂ ਅਸੀਂ ਸਤਿਗੁਰਾਂ ਦੇ ਬੋਲ ਪੜ੍ਹਾਂਗੇ, ਹੁਕਮਨਾਮੇ ਪੜ੍ਹਾਂਗੇ। ਤੋ ਖੈਰ ਪਾਤਸ਼ਾਹ ਨੇ ਆਖਿਆ ਕਿ ਵੈਰ ਨਹੀਂ ਅੰਦਰ ਪਾਲਣਾ, ਕਿਉਂਕਿ ਜਦੋਂ ਇਹ ਮਨੁੱਖ ਅੰਦਰ ਗੁੱਸੇ ਨੂੰ ਹੰਢਾਉਂਦਾ ਹੈ ਤੇ ਜੀਵਨ ਦੁਖਦਾਈ ਹੁੰਦਾ ਹੈ। ਸਾਨੂੰ ਤੇ ਹੁਕਮ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਦੇਹ ਰੋਗੀ ਹੋਣ ਲੱਗ ਜਾਂਦੀ ਹੈ। ਜੋ ਮਨੁੱਖ ਅੰਦਰ ਵੈਰ ਵਿਰੋਧ ਪਾਲਦਾ ਤੇ ਉਹੀ ਅੰਦਰ ਰੋਗ ਲੱਗਣੇ ਮਨੁੱਖ ਨੂੰ ਸ਼ੁਰੂ ਹੋ ਜਾਂਦੇ ਆ। ਤੋ ਪਾਤਸ਼ਾਹ ਕਹਿੰਦੇ ਕਿ ਗੁਰਮੁਖ ਜਿਹੜਾ ਉਹ ਆਪਣੇ ਅੰਦਰੋਂ ਮੇਰ ਤੇਰ ਜਬ ਇਨੈ ਜਨਾਈ, ਤੋ ਇਸ ਘਰ ਕੀ ਕੀਮਤ ਪਾਈ। ਜਿਸ ਦਿਨ ਪ੍ਰਮਾਤਮਾ ਅੰਦਰੋਂ ਮੇਰ ਤੇਰ ਕੱਢਦਾ ਹੈ ਨਾ, ਤੇ ਫਿਰ ਪ੍ਰਮਾਤਮਾ ਦੇ ਘਰ ਦੀ ਜੀਵ ਨੂੰ ਸੋਝੀ ਤੇ ਸਮਝ ਪੈਣ ਲੱਗ ਜਾਂਦੀ ਹੈ, ਜਦੋਂ ਅੰਦਰੋਂ ਵੈਰ ਵਿਰੋਧ ਮਿਟਾ ਦਿੰਦਾ ਹੈ। ਜਿਸ ਦਿਨ ਅੰਦਰੋਂ ਤਾਤ ਪਰਾਈ ਵਿਸਰਦੀ ਹੈ, ਇਹ ਸੰਗਤ ਵਿੱਚ ਆ ਕੇ ਕਿਰਪਾ ਹੋਣੀ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਇਸ ਲਈ ਗੁਰੂ ਕੀ ਸੰਗਤ ਸਿੱਖ ਨੂੰ ਹੁਕਮ ਨਹੀਂ ਹੈ ਕਿ ਤੇ ਸਿੱਖ ਦਾ ਦੁਸ਼ਮਣ ਵੀ ਆਵੇ, ਸਾਨੂੰ ਹੁਕਮ ਨਹੀਂ ਅਸੀਂ ਕਿਸੇ ਨੂੰ ਸੰਗਤ ਚੋਂ ਬਾਹਰ ਕੱਢ ਸਕੀਏ। ਪੰਗਤ 'ਚ ਬਹਿ ਕੇ ਪ੍ਰਸ਼ਾਦਾ ਕੋਈ ਵੀ ਆ ਕੇ ਛਕੇ, ਸਾਨੂੰ ਹੁਕਮ ਨਹੀਂ ਅਸੀਂ ਬਾਹੋਂ ਪਕੜ ਕੇ ਬਾਹਰ ਕੱਢ ਸਕੀਏ। ਜੀ ਆਇਆਂ ਕਹਿ ਕੇ ਪ੍ਰਸ਼ਾਦਾ ਛਕਾਉਂਦੇ ਆ, ਕਿਉਂਕਿ ਇੱਥੇ ਸਾਰੇ ਗੁਰੂ ਰੂਪ ਹੈ। ਸਿੱਖ ਅੰਦਰੋਂ ਆਪਣੇ ਅੰਦਰੋਂ ਵੈਰ ਭਾਵ ਮਿਟਾ ਦਿੰਦਾ ਹੈ। ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਗੁਰੂ ਦੇ ਸਾਥ ਰਹਿਣ ਵਾਲਾ ਜਿਹੜਾ ਮਨੁੱਖ ਹੈ ਨਾ, ਉਹ ਅੰਦਰੋਂ ਖੁਦ ਗਰਜੀ ਮਿਟਾ ਦਿੰਦਾ ਹੈ, ਦੂਰ ਕਰਦਾ ਹੈ, ਉਹ ਆਪਣੇ ਅੰਦਰੋਂ ਵਿਤਕਰਾ ਮਿਟਾ ਦਿੰਦਾ ਹੈ। ਤੇ ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਫਿਰ ਉਹਦੀ ਸਾਰਿਆਂ ਨਾਲ ਸਾਂਝ ਬਣ ਜਾਂਦੀ ਹੈ। ਦੂਜਾ ਮੇਟੈ ਏਕੋ ਹੋਵੈ। ਦੂਜਾ ਭਾਵ ਕੀ ਹੈ? ਵਿਤਕਰਾ। ਅੰਦਰੋਂ ਵਿਤਕਰੇ ਮਿਟਾ ਦਿੰਦਾ ਹੈ। ਉਹਨੂੰ ਇੱਕ ਪਰਮਾਤਮਾ ਸਾਰਿਆਂ 'ਚ ਨਜ਼ਰ ਆਉਂਦਾ ਹੈ। ਉਹਨੂੰ ਸਾਰੀ ਕੁਦਰਤ ਕਾਇਨਾਤ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਨਜ਼ਰ ਆਉਣ ਲੱਗਦੀ ਹੈ, ਕਿਉਂਕਿ ਪੜ੍ਹਦੇ ਰੋਜ਼ ਰਹਿੰਦਾ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਪਰ ਸੋਝੀ ਕਿਸੇ ਵਿਰਲੇ ਨੂੰ ਗੁਰੂ ਦਿੰਦਾ ਹੈ। ਇਹ ਬਖਸ਼ਿਸ਼ ਤੋਂ ਬਿਨਾਂ ਨਹੀਂ। ਖਿਮਾ ਕਰਿਓ, ਬਾਣੀ ਪੜ੍ਹਦਿਆਂ ਉਮਰਾਂ ਬਤੀਤ ਹੋ ਜਾਂਦੀਆਂ ਨੇ, ਪਰ ਸਮਝ ਕਿਸੇ ਵਿਰਲੇ ਨੂੰ ਪੈਂਦੀ ਹੈ। ਉਹ ਜਿਹਦੇ ਤੇ ਗੁਰੂ ਦੀ ਮਿਹਰ ਦਾ ਹੱਥ ਹੁੰਦਾ ਹੈ, ਉਹਨੂੰ ਇਹ ਆਤਮਿਕ ਸੂਝ ਪ੍ਰਾਪਤ ਹੋ ਜਾਂਦੀ ਹੈ। ਉਹਨੂੰ ਸਮਝ ਪੈਂਦੀ ਹੈ ਬਾਣੀ ਦੇ ਅਰਥ ਭਾਵ, ਉਹ ਫਿਰ ਗੁਰਬਾਣੀ ਅਨੁਸਾਰ ਜਿਉਣਾ ਸ਼ੁਰੂ ਕਰ ਦਿੰਦਾ ਹੈ। ਕਿਉਂਕਿ ਪਾਤਸ਼ਾਹ ਨੇ ਹੁਕਮ ਹੈ, ਗੁਰਬਾਣੀ ਬਣੀਐ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸਿੱਖ ਨੇ ਗੁਰਬਾਣੀ ਬਣਨਾ, ਭਾਵ ਗੁਰਬਾਣੀ ਅਨੁਸਾਰ ਜੀਵਨ ਜਿਉਣਾ ਹੈ। ਤੇ ਜਿਹੜਾ ਜਿਉਣਾ ਆਰੰਭ ਕਰਦਾ ਹੈ, ਉਹਦੇ ਅੰਦਰੋਂ ਫਿਰ ਮੇਰ ਤੇਰ ਮਿਟ ਜਾਂਦੀ ਹੈ। ਉਹਨੂੰ ਸਾਰਾ ਸੰਸਾਰ ਆਪਣਾ ਨਜ਼ਰ ਆਉਂਦਾ ਹੈ। ਫਿਰ ਉਹਦੇ ਅੰਦਰੋਂ ਮਨੁੱਖਤਾ ਦੇ ਭਲੇ ਦੇ ਸੰਕਲਪ ਪੈਦਾ ਹੁੰਦੇ ਆ। ਫਿਰ ਉਹ ਨਹੀਂ ਵੇਂਹਦਾ ਕਿ ਇਹ ਹਿੰਦੂ ਹੈ, ਇਹ ਮੁਸਲਮ ਹੈ, ਸਿੱਖ ਹੈ, ਈਸਾਈ ਹੈ। ਉਹ ਫਿਰ ਸਾਰਿਆਂ ਨੂੰ ਲੰਗਰ ਵੰਡਦਾ ਹੈ, ਉਹ ਸਾਰਿਆਂ ਦੇ ਭਲੇ ਲਈ ਕੰਮ ਕਰਦਾ ਹੈ। ਉਹ ਫਿਰ ਜਿੱਥੇ ਵੀ ਕੋਈ ਦੀਨ ਦੁਖੀ ਵੇਂਹਦਾ, ਉੱਥੇ ਉਹ ਪਹੁੰਚ ਜਾਂਦਾ ਹੈ। ਉਹਦੇ ਅੰਦਰੋਂ ਕਿਉਂ ਵਿਤਕਰੇ ਮਿਟ ਗਏ। ਉਹ ਹੁਣ ਇਹ ਮਨੁੱਖਤਾ ਨੂੰ ਸਾਰੀ ਨੂੰ ਕਰਤੇ ਦਾ ਰੂਪ ਜਾਣ ਕੇ ਉਹ ਸੇਵਾ ਕਰਦਾ ਹੈ। ਤੋ ਪਾਤਸ਼ਾਹ ਕਹਿੰਦੇ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਉਹ ਆਪਣੇ ਅੰਦਰੋਂ ਵਿਤਕਰਾ ਹਟਾ ਲੈਂਦਾ ਤੇ ਏਕੋ ਹੋਵੈ, ਸਾਰਿਆਂ ਦੇ ਨਾਲ ਸਾਂਝ ਬਣਾ ਲੈਂਦਾ। ਸਾਰਿਆਂ ਵਿੱਚ ਇੱਕ ਪਰਮਾਤਮਾ ਨੂੰ ਵੇਖ ਰਿਹਾ ਹੈ, ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਵੇਂਹਦਾ ਨਹੀਂ। ਬ੍ਰਹਮ ਦੀਸੈ, ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਉਹ ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਜਾਣਦਾ ਨਹੀਂ। ਉਹਨੂੰ ਕੋਈ ਆਵਾਜ਼ ਆਉਂਦੀ, ਪੰਛੀ ਪਰਿੰਦੇ ਬੋਲਦੇ, ਉਹ ਇਹੀ ਕਹਿੰਦਾ ਹੈ, ਜੋ ਬੋਲਤ ਹੈ ਮ੍ਰਿਗ ਮੀਨ ਪਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਉਹ ਕਹਿੰਦਾ ਇਹ ਵੀ ਜੋ ਬੋਲ ਰਹੇ ਨਾ, ਇਹ ਗੁਰੂ ਗੁਰੂ ਹੀ ਬੋਲ ਰਹੇ ਹੈ, ਪਰਮਾਤਮਾ ਤੋਂ ਬਿਨਾਂ ਇਹ ਨਹੀਂ ਬੋਲਦੇ। ਇਹਨਾਂ 'ਚ ਬੈਠਾ ਮੇਰਾ ਅਕਾਲ ਪੁਰਖ ਵਾਹਿਗੁਰੂ ਬੋਲ ਰਿਹਾ, ਕਿਉਂਕਿ ਸਾਡੇ ਵਿੱਚ ਬੈਠਾ ਹੋਇਆ ਪਰਮੇਸ਼ਰ ਆਪ ਬੋਲਦਾ ਹੈ। ਹਰ ਆਪੇ ਪੰਜ ਤੱਤ ਵਿਸਤਾਰਾ, ਵਿੱਚ ਧਾਤੂ ਪੰਚ ਆਪ ਆਵੈ। ਆਪ ਉਹਨੇ ਪੰਜ ਤੱਤ ਦਿਖਾਏ ਹੈ ਤੇ ਆਪ ਹੀ ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਆਪ ਹੀ ਉਸ ਮਤ ਦਿੰਦਾ ਤੇ ਜੀਵ ਬੋਲਦਾ ਹੈ। ਜੀਵ ਦੇ ਵੱਸ ਦੀ ਬਾਤ ਨਹੀਂ ਹੈ। ਅਕਸਰ ਮਨੁੱਖ ਕਈ ਵਾਰ ਕਹਿੰਦਾ, ਮੈਨੂੰ ਉੱਥੇ ਆਹ ਗੱਲ ਬੋਲਣੀ ਚਾਹੀਦੀ ਸੀ, ਨਹੀਂ ਬੋਲ ਸਕਿਆ। ਘਰ ਆ ਕੇ ਕਹਿੰਦਾ, ਮੈਨੂੰ ਉੱਥੇ ਆਹ ਕਹਿਣਾ ਚਾਹੀਦਾ ਸੀ, ਆਹ ਜਵਾਬ ਦੇਣਾ ਚਾਹੀਦਾ ਸੀ, ਨਹੀਂ ਬੋਲ ਸਕਦਾ। ਕਿਉਂ? ਜਿਵੇਂ ਪਰਮਾਤਮਾ ਬੁਲਾਉਂਦਾ ਹੈ। ਇੱਕ ਬੋਲ ਜਿਹੜਾ ਹੈ, ਵਕੀਲ ਦਲੀਲ ਦਿੰਦਾ ਹੈ ਤੇ ਮਨੁੱਖ ਫਾਹੀ ਲੱਗਣੋਂ ਬਚ ਜਾਂਦਾ ਹੈ, ਤੇ ਇੱਕ ਬੋਲ ਅਖੀਰੀ ਕਹਿ ਦਿੰਦਾ, ਉਹਦੇ ਨਾਲ ਜਿਹੜਾ ਹੈ ਮਨੁੱਖ ਬਚਦਾ ਬਚਦਾ ਫਾਹੀ ਲੱਗ ਜਾਂਦਾ ਹੈ। ਉਹਦੇ ਆਪਣੇ ਵੱਸ ਦੀ ਬਾਤ ਨਹੀਂ ਹੈ, ਉਹ ਬੋਲ ਪਰਮੇਸ਼ਰ ਬੁਲਾ ਰਿਹਾ ਹੈ। ਤੋ ਪਾਤਸ਼ਾਹ ਕਹਿੰਦੇ, ਜਿਸ ਦਿਨ ਇਸ ਸੰਦਰਭ ਵਿੱਚ ਤੂੰ ਆ ਜਾਏਗਾ, ਜਿਸ ਦਿਨ ਇਹ ਸਮਝ ਪੈ ਜਾਏਗੀ ਵੀ ਮੈਂ ਨਹੀਂ ਬੋਲ ਰਿਹਾ, ਮੈਨੂੰ ਬੁਲਾਉਣ ਵਾਲੀ ਕੋਈ ਤਾਕਤ ਪਿੱਛੇ ਹੋਰ ਸੱਤਾ ਹੈ, ਉਸ ਦਿਨ ਤੂੰ ਉਹ ਪਰਮ ਸੱਤਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਏਗਾ। ਜਿਸ ਦਿਨ ਤੈਨੂੰ ਇਹ ਗੱਲ ਸਮਝ ਪੈ ਗਈ ਕਿ ਮੈਂ ਨਹੀਂ ਬੋਲ ਰਿਹਾ, ਮੇਰੇ ਵਿੱਚ ਕੋਈ ਸ਼ਕਤੀ ਹੈ ਜਿਹੜੀ ਬੋਲ ਰਹੀ ਹੈ। ਅੱਖਾਂ ਨਹੀਂ ਵੇਖ ਰਹੀਆਂ, ਪਿੱਛੇ ਕੋਈ ਤਾਕਤ ਹੈ ਜਿਹੜੀ ਵੇਖ ਰਹੀ ਹੈ। ਬੜੇ ਲੋਕ ਨੇ ਸੰਸਾਰ ਵਿੱਚ ਜਿਨ੍ਹਾਂ ਦੀ ਅੱਖਾਂ 'ਚ ਨੁਕਸ ਪੈ ਜਾਂਦਾ, ਡਾਕਟਰ ਕਹਿ ਦਿੰਦੇ ਆ ਵੀ ਅੱਖਾਂ ਤੇ ਬਿਲਕੁਲ ਠੀਕ ਠਾਕ ਹੈ, ਪਤਾ ਨਹੀਂ ਪਿੱਛੋਂ ਕਿਉਂ ਨਹੀਂ ਰੋਸ਼ਨੀ ਆ ਰਹੀ। ਪਿੱਛੋਂ ਕਿੱਥੋਂ ਆ ਰਹੀ ਸੀ? ਉਹ ਅਕਾਲ ਪੁਰਖ ਵਾਹਿਗੁਰੂ ਵਿਖਾ ਰਿਹਾ ਸੀ। ਉਹ ਇੱਕ ਸੱਤਾ ਪਿੱਛੋਂ ਮਿਟ ਗਈ, ਸੰਪਰਕ ਟੁੱਟਾ, ਅੱਖਾਂ ਨੇ ਵੇਖਣਾ ਬੰਦ ਕਰ ਦਿੱਤਾ ਹੈ। ਪਿੱਛੋਂ ਸੰਪਰਕ ਟੁੱਟਾ, ਕੰਨਾਂ ਨੇ ਸੁਣਨਾ ਬੰਦ ਕਰ ਦਿੱਤਾ ਹੈ। ਪਿੱਛੋਂ ਸੰਪਰਕ ਟੁੱਟਾ ਤੇ ਜੀਭਾਂ ਨੇ ਬੋਲਣਾ ਬੰਦ ਕਰ ਦਿੱਤਾ ਹੈ। ਬੱਚਾ ਤੇ ਜਨਮਿਆ, ਜੀਭਾ ਤੇ ਹੈ, ਪਰ ਬੋਲ ਨਹੀਂ ਹੈ। ਉਹ ਪਰਮਾਤਮਾ ਨੇ ਬੋਲ ਦਿੱਤੇ ਹੀ ਨਹੀਂ ਹੈ। ਜੇ ਪਰਮਾਤਮਾ ਦਿੰਦਾ, ਜੀਵ ਬੋਲਦਾ ਹੈ, ਨਹੀਂ ਤਾਂ ਬੱਚੇ ਗੂੰਗੇ ਪੈਦਾ ਹੁੰਦੇ ਹੈ। ਤੋ ਇਹ ਪਿੱਛੇ ਕੋਈ ਗੈਬੀ ਸ਼ਕਤੀ, ਤਾਕਤ ਹੈ ਜਿਹਦੇ ਨਾਲ ਸੰਸਾਰ ਚੱਲਦਾ। ਉਹ ਕਿਹੜੀ ਹੈ? ਪਰਮ ਸੱਤਾ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ੀ ਜੀਵਨ ਰੌ। ਉਹ ਸਾਡੇ ਸਾਰਿਆਂ 'ਚ ਹੈ, ਉਹੀ ਆਪ ਹੀ ਜੀਵਾਂ ਨੂੰ ਬੁਲਾਉਂਦਾ ਹੈ। ਪਰ ਕਹਿੰਦੇ ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਆਪ ਹੀ ਉਹ ਮਤ ਦਿੰਦਾ ਤੇ ਆਪ ਹੀ ਜੀਵਾਂ ਤੋਂ ਬੋਲ ਬੁਲਾਉਂਦਾ ਹੈ। ਅਸੀਂ ਕਹਿੰਦੇ ਫਲਾਨਾ ਬਹੁਤ ਚੰਗਾ ਬੋਲਦਾ ਹੈ, ਉਹ ਨਹੀਂ ਬੋਲ ਰਿਹਾ, ਉਹਨੂੰ ਪਰਮਾਤਮਾ ਬੁਲਾ ਰਿਹਾ ਹੈ। ਤੋ ਪਾਤਸ਼ਾਹ ਕਹਿੰਦੇ ਜਿਸ ਦਿਨ ਜੀਵ ਨੂੰ ਇਹ ਸਮਝ ਪੈ ਜਾਂਦੀ ਹੈ, ਉਹ ਫਿਰ ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਉਹ ਆਪਣੇ ਅੰਦਰੋਂ ਗੁਰੂ ਦੇ ਸਰਣ ਹੋਣ ਵਾਲਾ ਜਿਹੜਾ ਮਨੁੱਖ ਹੈ, ਹਜ਼ੂਰ ਕਹਿੰਦੇ ਉਹ ਆਪਣੇ ਮਨ ਚੋਂ ਮੈਂ ਮੇਰੀ ਕੱਢ ਦਿੰਦਾ ਹੈ, ਖੁਦ ਗਰਜੀ ਦੂਰ ਕਰ ਦਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਆਪਣੇ ਅੰਦਰੋਂ ਹਉਮੈ ਮਿਟਾ ਦਿੰਦਾ ਹੈ, ਦੂਜਾ ਮੇਟੈ ਏਕੋ ਹੋਵੈ, ਉਹ ਸਾਰਿਆਂ ਨਾਲ ਸਾਂਝ ਬਣਾਉਂਦਾ ਹੈ। ਪਰ ਜਿਹੜਾ ਪਾਤਸ਼ਾਹ ਕਹਿੰਦੇ ਮੂਰਖ ਮਨੁੱਖ ਹੈ, ਉਹ ਸੰਸਾਰ ਦੇ ਵਿੱਚ ਮਨੁੱਖ ਜਿਹੜਾ ਹੈ, ਜਿਹੜਾ ਮਨਮੁਖ ਹੈ, ਮਨ ਦੇ ਪਿੱਛੇ ਤੁਰਦਾ ਹੈ, ਹਜ਼ੂਰ ਕਹਿੰਦੇ ਉਹਦੇ ਵਾਸਤੇ ਜਗਤ ਕਰੜਾ ਹੈ, ਭਾਵ ਜੀਵਨ ਦੁੱਖਾਂ ਦੀ ਖਾਣ ਬਣਦਾ ਹੈ। ਹਜ਼ੂਰ ਨੇ ਕਿਹਾ ਜਿਹੜਾ ਤੇ ਗੁਰਮੁਖ ਹੈ, ਦੂਜਾ ਮੇਟੈ ਏਕੋ ਹੋਵੇ, ਅੰਦਰੋਂ ਦੂਜਾ ਭਾਵ ਵਿਤਕਰਾ ਮਿਟ ਗਿਆ, ਏਕੋ ਹੋਵੇ, ਇੱਕ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ। ਤੇ ਅੱਗੇ ਹਜ਼ੂਰ ਕਹਿੰਦੇ ਜਗ ਕਰੜਾ ਮਨਮੁਖ ਗਾਵਾਰ, ਜਿਹੜਾ ਜੀਵ ਮਨਮੁਖ ਹੈ, ਮਨ ਪਿੱਛੇ ਲੱਗਣ ਵਾਲਾ ਹੈ, ਉਹਦੇ ਵਾਸਤੇ ਇਹ ਸੰਸਾਰ ਬਹੁਤ ਕਰੜਾ ਹੈ। ਕਰੜੇ ਤੋਂ ਭਾਵ ਪਾਤਸ਼ਾਹ ਕਹਿੰਦੇ ਸੰਸਾਰ ਦੁੱਖਾਂ ਦੀ ਖਾਨ ਹੈ। ਤੇ ਹਜ਼ੂਰ ਕਹਿੰਦੇ ਇਹ ਜਗਤ ਦਾ ਦੁੱਖ ਰੂਪ ਲੋਹਾ ਤਦੋਂ ਹੀ ਜੀਵ ਖਾ ਸਕਦਾ ਹੈ ਜੇ ਸਤਿਗੁਰ ਦਾ ਸ਼ਬਦ ਜੀਵ ਕਮਾ ਲਏ। ਉੱਤੇ ਹੁਕਮ ਸੀ ਨਾ ਕਿ ਮੈਣ ਕੇ ਦੰਤ ਕਿਉ ਖਾਈਏ ਸਾਰ, ਕਿਵੇਂ ਇਹ ਲੋਹਾ ਖਾਇਆ ਜਾ ਸਕਦਾ ਹੈ ਮੋਮ ਦੇ ਦੰਦਾਂ ਨਾਲ? ਹਜ਼ੂਰ ਕਹਿੰਦੇ ਜਿਸ ਦਿਨ ਜੀਵ ਪਰਮਾਤਮਾ ਦੇ ਹੁਕਮ ਵਿੱਚ ਜੀਵ ਤੁਰਦਾ ਹੈ, ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਇਹ ਸੰਸਾਰ ਦੁੱਖਾਂ ਦੀ ਖਾਣ ਹੈ। ਕਿਉਂਕਿ ਜਿਹੜਾ ਜੀਵ ਮਨ ਅਨੁਸਾਰ ਹੀ ਕਰਮ ਕਰਦਾ ਹੈ, ਉਹ ਸੰਸਾਰ ਦੇ ਦੁੱਖਾਂ ਤੇ ਸੁੱਖਾਂ ਵਿੱਚ ਉਲਝਿਆ ਰਹਿੰਦਾ ਹੈ। ਜਿੰਨਾ ਚਿਰ ਪਰਮਾਤਮਾ ਦੇ ਹੁਕਮ ਨੂੰ ਨਹੀਂ ਸਮਝਦਾ, ਓਨਾ ਚਿਰ ਦੁੱਖਾਂ ਵਿੱਚ ਜੀਵ ਰਹਿੰਦਾ ਹੈ। ਜਿਹਨੂੰ ਪਾਤਸ਼ਾਹ ਨੇ ਕਹਿੰਦੇ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ। ਜਿੰਨਾ ਚਿਰ ਉਹਦੇ ਹੁਕਮ ਨੂੰ ਨਹੀਂ ਸਮਝਦਾ। ਹੁਕਮ ਕੀ ਹੈ? ਦੁੱਖ ਸੁੱਖ ਰੱਬ ਦਾ ਹੁਕਮ ਹੈ, ਜਨਮ ਤੇ ਮਰਨ ਰੱਬ ਦਾ ਹੁਕਮ ਹੈ, ਸੰਜੋਗ ਵਿਜੋਗ ਰੱਬ ਦਾ ਹੁਕਮ ਹੈ, ਭੁੱਖ ਤੇ ਰਜ਼ੇਵਾਂ ਇਹ ਰੱਬ ਦਾ ਹੁਕਮ ਹੈ। ਸਿੱਖ ਤੇ ਅੰਮ੍ਰਿਤ ਵੇਲੇ ਪੜ੍ਹਦਾ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਕਿੰਨੇ ਨੇ ਪ੍ਰਭੂ ਜਿਨ੍ਹਾਂ ਨੂੰ ਤੇਰੇ ਹੁਕਮ ਵਿੱਚ ਦੁੱਖ ਤੇ ਭੁੱਖ ਦੀ ਮਾਰ ਪੈ ਰਹੀ? ਉਹ ਹੱਥ ਜੋੜ ਕੇ ਕਹਿੰਦੇ ਪ੍ਰਮਾਤਮਾ ਇਹ ਤੇਰੀ ਦਾਤ ਹੈ। ਉਹ ਇਹੀ ਕਹਿੰਦੇ ਇਹ ਪੇ ਦਾਤ ਤੇਰੀ ਦਾਤਾਰ। ਉਹ ਕਹਿੰਦੇ ਹੇ ਪ੍ਰਭੂ ਇਹ ਤੇਰੀ ਦਾਤਾਂ ਨੇ। ਤੋ ਪਾਤਸ਼ਾਹ ਕਹਿੰਦੇ ਜਿਸ ਦਿਨ ਜੀਵ ਨੂੰ ਦੁੱਖ ਤੇ ਸੁੱਖ ਪਰਮਾਤਮਾ ਦੀ ਦਾਤ ਲੱਗਣ ਲੱਗ ਜਾਂਦੀ ਹੈ, ਉਸ ਦਿਨ ਜੀਵ ਰੱਬੀ ਹੁਕਮੀ ਬੰਦਾ ਬਣ ਜਾਂਦਾ ਹੈ। ਫਿਰ ਉਹਨੂੰ ਪਰਮੇਸ਼ਰ ਦਾ ਕੀਤਾ ਭੌਂ ਲੱਗ ਜਾਂਦਾ ਹੈ। ਜੋ ਪਰਮੇਸ਼ਰ ਕਰਦਾ ਫਿਰ ਉਹ ਕਹਿੰਦਾ ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਪਰਮਾਤਮਾ, ਮੈਂ ਤੇਰਾ ਪੁੱਤਰ ਹਾਂ, ਮੇਰੇ ਲਈ ਜੋ ਤੂੰ ਕੀਤਾ ਹੈ, ਮੇਰੇ ਲਈ ਭਲਾ ਕੀਤਾ ਹੈ। ਮੈਂ ਤੇ ਇਹੀ ਕਹਿਣਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੂੰ ਮੇਰੇ ਲਈ ਕਾਰ ਕੀਤੀ ਹੈ, ਉਹ ਭਲੀ ਹੈ। ਤੇਰਾ ਹੁਕਮ ਹੈ, ਦੁੱਖ ਹੈ, ਸਵੀਕਾਰ ਹੈ ਮੈਨੂੰ। ਤੇਰਾ ਹੁਕਮ ਸੁੱਖ ਹੈ, ਸਵੀਕਾਰ ਹੈ। ਤੇਰੇ ਹੁਕਮ 'ਚ ਜਨਮ ਹੈ, ਸਵੀਕਾਰ ਹੈ। ਤੇਰੇ ਹੁਕਮ 'ਚ ਮੌਤ ਹੈ, ਸਵੀਕਾਰ ਹੈ। ਤੇਰੇ ਹੁਕਮ 'ਚ ਸੰਜੋਗ ਨੇ, ਵਿਜੋਗ ਨੇ, ਮੈਨੂੰ ਦੋਨੋਂ ਸਵੀਕਾਰ ਹੈ, ਕਿਉਂਕਿ ਮੈਂ ਤੇਰਾ ਹੁਕਮੀ ਬੰਦਾ ਬਣ ਗਿਆ। ਤੋ ਜਿਸ ਦਿਨ ਜੀਵ ਹੁਕਮ ਨੂੰ ਸਮਝਦਾ ਹੈ, ਪਾਤਸ਼ਾਹ ਕਹਿੰਦੇ ਸੰਸਾਰ ਇਹ ਕਰੜੇ ਦੁੱਖਾਂ ਦਾ ਸਾਗਰ ਹੈ, ਇਹ ਦੁੱਖਾਂ ਦੀ ਖਾਣ ਹੈ। ਜਗ ਕਰੜਾ ਮਨਮੁਖ ਗਾਵਾਰ, ਸ਼ਬਦ ਕਮਾਈਐ ਖਾਈਐ ਸਾਰ। ਹਜ਼ੂਰ ਕਹਿੰਦੇ ਇਹ ਸੰਸਾਰ ਦੇ ਅੰਦਰ ਵਿਚਰਨਾ ਇਹ ਦੁੱਖਾਂ ਦੀ ਖਾਣ ਹੈ, ਇਹ ਲੋਹਾ ਚੱਬਣ ਮੁਤਾਬਕ ਹੈ। ਤੇ ਹਜ਼ੂਰ ਕਹਿੰਦੇ ਜਿਹੜੇ ਗੁਰਮੁਖ ਗੁਰੂ ਅਨੁਸਾਰੀ ਹੋ ਜਾਂਦੇ ਹੈ ਤੇ ਇਸ ਜਗਤ ਦਾ ਦੁੱਖ ਰੂਪ ਲੋਹਾ ਉਦੋਂ ਹੀ ਉਹ ਖਾ ਸਕਦੇ ਹੈ ਜੇ ਸਤਿਗੁਰ ਦੇ ਸ਼ਬਦ ਨੂੰ ਕਮਾਉਣ, ਭਾਵ ਜੇ ਗੁਰੂ ਕੇ ਹੁਕਮ ਵਿੱਚ ਤੁਰਨ, ਫਿਰ ਉਹ ਦੁੱਖ ਵਿੱਚ ਸੂਖ ਮਨਾਈ ਦੀ ਦਾਤ ਪਾ ਲੈਂਦਾ ਹੈ। ਫਿਰ ਦੁੱਖ ਨੂੰ ਰੱਬ ਦੀ ਦਾਤ ਸਮਝਦਾ ਹੈ ਤੇ ਦੁੱਖ ਦਵਾਈ ਬਣ ਜਾਂਦਾ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਉਹਦੇ ਲਈ ਦੁੱਖ ਦਵਾਈ ਬਣ ਗਿਆ, ਕਿਉਂਕਿ ਦੁੱਖ ਆਇਆ ਤੇ ਪਰਮਾਤਮਾ ਚੇਤੇ ਆ ਗਿਆ। ਦੁੱਖ ਲਾਗੇ ਤਾਂ ਰਾਮ ਪੁਕਾਰਾ ਹੀ। ਜਦੋਂ ਦੁੱਖ ਹੁੰਦਾ ਸੀ ਤਾਂ ਰੱਬ ਨੂੰ ਚੇਤੇ ਕਰਦੇ ਹੈ ਨਾ। ਬਾਹਲੇ ਜੀਵਾਂ ਨੂੰ ਸੁੱਖ ਉਲਝਾ ਕੇ ਮਾਰ ਦਿੰਦੇ ਹੈ, ਸੁੱਖ ਪਰਮਾਤਮਾ ਦਾ ਚੇਤਾ ਨਹੀਂ ਆਉਣ ਦਿੰਦੇ। ਦੁੱਖ ਆਉਂਦਾ ਸਾਨੂੰ ਗੁਰੂ ਚੇਤਾ ਆ ਜਾਂਦਾ ਹੈ। ਮੈਂ ਕਹਾਂ 80% ਲੋਕ ਦੁੱਖ ਕਰਕੇ ਗੁਰੂ ਘਰ ਆਉਂਦੇ ਹੈ, ਰੱਬ ਨੂੰ ਮੰਨਦੇ ਹੈ। ਸਾਰੇ ਧਰਮਾਂ ਦੇ ਲੋਕ ਕਹਿ ਲਈਏ 80% ਲੋਕ ਦੁੱਖ ਕਰਕੇ ਪਰਮਾਤਮਾ ਨੂੰ ਮੰਨਦੇ ਹੈ। ਜੇ ਦੁਨੀਆ ਤੇ ਦੁੱਖ ਨਾ ਹੋਵੇ ਤਾਂ ਦੁਨੀਆ ਮੁਨਕਰ ਹੋ ਜਾਏ। ਕਮਿਊਨਿਸਟ ਲੋਕ ਜਿਹੜੇ ਹੈ ਉਹ ਰੱਬ ਤੋਂ ਮੁਨਕਰ ਹੋਏ ਪਏ ਨੇ। ਸਾਇੰਟਿਸਟ ਮੁਨਕਰ ਸਨ, ਪਰ ਜਿਸ ਦਿਨ ਆਪ ਕਿਤੇ ਉਹਨਾਂ ਨੂੰ ਕੈਂਸਰ ਹੁੰਦਾ ਹੈ, ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਹੈ, ਫਿਰ ਕਹਿੰਦੇ ਵੀ ਪਰਮਾਤਮਾ ਕੋਈ ਸ਼ਕਤੀ, ਕੋਈ ਤਾਕਤ ਹੈ। ਤੋ ਕਹਿਣ ਤੋਂ ਮੁਰਾਦ ਇਹ ਦੁੱਖ ਪਰਮਾਤਮਾ ਦਾ ਬੋਧ ਕਰਾਉਂਦਾ ਹੈ। ਦੁੱਖ ਆਉਂਦਾ ਹੈ, ਇਹ ਦਵਾਈ ਬਣਦਾ ਹੈ, ਕਿਉਂਕਿ ਦੁੱਖ ਦਾਤ ਬਣਦਾ ਹੈ, ਦੁੱਖ ਦਾਰੂ ਬਣਦਾ ਹੈ ਤੇ ਦਾਰੂ ਦਾਤ ਬਣਦੀ ਹੈ, ਦਾਤੇ ਨਾਲ ਮਿਲਾ ਦਿੰਦੀ ਹੈ। ਸੁੱਖ ਭੋਗ ਬਣਦੇ ਹੈ, ਭੋਗ ਰੋਗ ਬਣਦੇ ਹੈ, ਰੋਗ ਸੋਗਾਂ ਨੂੰ ਜਨਮ ਦਿੰਦਾ ਹੈ ਤੇ ਸੋਗ ਜਨਮਾਂ ਜਨਮਾਂ ਦੇ ਵਿਜੋਗ ਬਣ ਜਾਂਦੇ ਹੈ। ਤੋ ਇਸ ਲਈ ਪਾਤਸ਼ਾਹ ਨੇ ਕਿਹਾ ਦੁੱਖ ਰੱਬ ਦੀ ਦਾਤ ਹੈ। ਦੁੱਖ ਆਏ ਤੇ ਗਿਲਾ ਨਾ ਕਰੀਏ ਰੱਬ ਨਾਲ। ਇਹ ਦੁੱਖ ਆਏ ਸਾਨੂੰ ਸਿੱਧੇ ਰਾਹ ਪਾਉਣ ਵਾਸਤੇ ਆਉਂਦੇ ਹੈ। ਕਿਤੇ ਮਨੁੱਖ ਭਟਕ ਜਾਂਦਾ, ਫਿਰ ਗੁਰੂ ਦੁੱਖ ਦੀ ਚੋਟ ਦਿੰਦਾ ਹੈ। ਉਹ ਦੁੱਖ ਦੀ ਚੋਟ ਧਰਮ ਦਾ ਰਸਤਾ ਪਕੜਾ ਦਿੰਦੀ ਹੈ। ਅਕੀਦਾ ਪੱਕਾ ਕਰਦੀ ਹੈ ਰੱਬ ਤੇ, ਵਿਸ਼ਵਾਸ ਪੱਕਾ ਕਰਦੀ ਹੈ, ਭਰੋਸਾ ਪੱਕਾ ਕਰਦਾ ਹੈ ਸਾਡਾ ਇਹ ਦੁੱਖ। ਜੇ ਦੁੱਖ ਨਾ ਹੋਣ ਤੇ ਰੱਬ ਦੀ ਲੋੜ ਹੀ ਕੋਈ ਨਹੀਂ। ਮੈਂ ਕਹਿੰਦਾ ਜੇ ਦੁੱਖ ਨਾ ਹੋਣ ਜੀਵਨ 'ਚ ਕਿਸੇ ਨੂੰ ਰੱਬ ਦੀ ਲੋੜ ਹੀ ਨਹੀਂ ਹੈ। 80% ਲੋਕ ਦੁੱਖ ਕਰਕੇ ਗੁਰੂ ਕੋਲ ਆਉਂਦੇ ਹੈ, ਪਰਮਾਤਮਾ ਨੂੰ ਮੰਨਦੇ ਹੈ। ਦੁੱਖ ਨਾ ਹੋਣ, ਕਿਸੇ ਨੂੰ ਪਰਮਾਤਮਾ ਚੇਤਾ ਨਹੀਂ ਹੈ। ਤੇ ਜਦੋਂ ਦੁੱਖ ਆਉਂਦਾ, ਫਿਰ ਮਨੁੱਖ ਨੂੰ ਪਰਮਾਤਮਾ ਦੀ ਯਾਦ ਆਉਂਦੀ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਹੈ ਕਿ ਜਿਹੜਾ ਜੀਵ ਰੱਬੀ ਹੁਕਮ ਵਿੱਚ ਵਿਚਰਨ ਲੱਗ ਜਾਂਦਾ ਹੈ, ਪਾਤਸ਼ਾਹ ਕਹਿੰਦੇ ਇਹ ਜਗਤ ਦੇ ਦੁੱਖ ਜਿਹੜੇ ਦੁੱਖ ਰੂਪ ਨੇ ਨਾ, ਇਹ ਲੋਹਾ ਹੈ, ਇਹਨੂੰ ਕਿਵੇਂ ਖਾਧਾ ਜਾ ਸਕਦਾ ਹੈ? ਜਦੋਂ ਜੀਵ ਸ਼ਬਦ ਦੀ ਕਮਾਈ ਕਰਦਾ ਹੈ। ਜੇ ਸ਼ਬਦ ਨੂੰ ਕਮਾ ਲਏ, ਇਹ ਦੁੱਖ ਰੂਪ ਲੋਹਾ ਸਮਝ ਲਓ ਚੱਬ ਲਿਆ, ਫਿਰ ਉਹ ਦੁੱਖ ਵਿੱਚ ਸੂਖ ਮਨਾਈ ਦੀ ਦਾਤ ਕਰਦਾ ਹੈ। ਤੇ ਫਿਰ ਉਹਦੀ ਅਰਦਾਸ ਹੀ ਹੁੰਦੀ ਹੈ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁਖ ਵੀ ਤੁਝੈ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਉਹ ਫਿਰ ਦੁੱਖ ਵਿੱਚ ਵੀ ਸੁੱਖ ਦਾ ਅਹਿਸਾਸ ਕਰਦਾ ਹੈ। ਕਿਉਂ? ਕਿਉਂਕਿ ਦੁੱਖ 'ਚ ਪਰਮਾਤਮਾ ਚੇਤੇ ਆ ਗਿਆ। ਹੁਣ ਉਹ ਆਨੰਦ ਵਿੱਚ ਹੈ, ਵਿਕਾਸ ਵਿੱਚ ਹੈ, ਖੇੜੇ 'ਚ ਹੈ। ਦੁੱਖ ਦਾਤ ਬਣ ਗਈ, ਜਿਹਨੇ ਰੱਬ ਦੇ ਲਾਗੇ ਕਰ ਦਿੱਤਾ ਹੈ, ਜਿਹਨੇ ਰੱਬ ਚੇਤਾ ਕਰਾ ਦਿੱਤਾ ਹੈ। ਸੁੱਖਾਂ ਨੇ ਤੇ ਪਰਮਾਤਮਾ ਭੁਲਾ ਦਿੱਤਾ ਸੀ, ਸੁੱਖਾਂ ਨੇ ਉਲਝਾ ਦਿੱਤਾ ਸੀ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਸੁੱਖ ਰੋਗ ਭਇਆ। ਸੁੱਖ ਸਾਡੇ ਵਾਸਤੇ ਰੋਗ ਨੇ, ਪਰਮਾਤਮਾ ਨੂੰ ਚੇਤੇ ਨਹੀਂ ਆਉਣ ਦਿੰਦੇ। ਜਿਸ ਮਨੁੱਖ ਨੂੰ ਸੁੱਖਾਂ ਨੇ ਘੇਰਾ ਪਾਇਆ ਹਰ ਪਾਸੇ, ਉਹਨੂੰ ਤੇ ਰੱਬ ਦਾ ਚੇਤਾ ਹੀ ਨਹੀਂ ਆਉਂਦਾ। ਜਿਹਦੇ ਜੀਵਨ 'ਚ ਦੁੱਖ ਹੁੰਦਾ, ਉਹਨੂੰ ਪਰਮਾਤਮਾ ਯਾਦ ਆਉਂਦਾ ਹੈ। ਤਾਂ ਫਿਰ ਪਾਤਸ਼ਾਹ ਕਹਿੰਦੇ ਕਿ ਅੰਤਰ ਬਾਹਰ ਏਕੋ ਜਾਣੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਪਾਤਸ਼ਾਹ ਕਹਿੰਦੇ ਕਿ ਰੱਬੀ ਹੁਕਮ ਵਿੱਚ ਚੱਲਣਾ, ਸ਼ਬਦ ਨੂੰ ਕਮਾਉਣਾ, ਗੁਰੂ ਦੇ ਹੁਕਮ ਵਿੱਚ ਤੁਰਨਾ, ਇਹੀ ਹੈ ਮੋਮ ਦੇ ਦੰਦਾਂ ਨਾਲ ਲੋਹੇ ਨੂੰ ਚੱਬਣਾ। ਤੇ ਅਖੀਰ 'ਚ ਪਾਤਸ਼ਾਹ ਕਹਿੰਦੇ ਵੀ ਹੇ ਨਾਨਕ, ਜਿਹੜਾ ਮਨੁੱਖ ਆਪਣੀ ਅੰਦਰ ਤੇ ਬਾਹਰ ਸਾਰੇ ਜਗਤ ਵਿੱਚ ਪ੍ਰਭੂ ਨੂੰ ਮੌਜੂਦ ਸਮਝਦਾ ਹੈ, ਅੰਤਰ ਬਾਹਰ ਏਕੋ ਜਾਣੈ, ਜਿਹੜਾ ਇੱਕ ਪਰਮਾਤਮਾ ਨੂੰ ਅੰਦਰ ਤੇ ਬਾਹਰ ਜਾਣ ਲੈਂਦਾ ਹੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੇ। ਹਜ਼ੂਰ ਕਹਿੰਦੇ ਉਹਦੇ ਅੰਦਰ ਦੀ ਅੱਗ, ਭਾਵ ਕਿਹੜੀ ਅੱਗ? ਇੱਥੇ ਤ੍ਰਿਸ਼ਨਾ ਦੀ ਅੱਗ ਹੈ। ਹਜ਼ੂਰ ਦੀ ਰਜ਼ਾ ਵਿੱਚ ਤੁਰਿਆ, ਪਰਮਾਤਮਾ ਦੀ ਰਜ਼ਾ ਵਿੱਚ ਤੁਰਿਆ, ਪਾਤਸ਼ਾਹ ਕਹਿੰਦੇ ਇਹ ਤ੍ਰਿਸ਼ਨਾ ਦੀ ਅਗਨ ਬੁਝ ਜਾਂਦੀ ਹੈ। ਨਾਨਕ ਅਗਨ ਮਰੈ, ਇਹਦੀ ਅਗਨ ਬੁਝ ਜਾਂਦੀ ਹੈ। ਕਦੋਂ? ਪਾਤਸ਼ਾਹ ਕਹਿੰਦੇ ਸਤਿਗੁਰ ਕੈ ਭਾਣੇ, ਜਦੋਂ ਗੁਰੂ ਕੇ ਹੁਕਮ ਵਿੱਚ ਜੀਵ ਚੱਲਦਾ ਹੈ ਤੇ ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਬਲਦੀ ਹੈ, ਹਜ਼ੂਰ ਕਹਿੰਦੇ ਉਹ ਅੱਗ ਬੁਝ ਜਾਂਦੀ ਹੈ। ਕਿਉਂਕਿ ਇਹ ਜਿਹੜੀ ਪਦਾਰਥਾਂ ਦੀ ਭੁੱਖ ਹੈ, ਇਹ ਵੀ ਬੜਾ ਵੱਡਾ ਰੋਗ ਹੈ। ਸੰਤੋਖ ਨਹੀਂ ਆਉਂਦਾ, ਮਨੁੱਖ ਰੱਜਦਾ ਨਹੀਂ ਹੈ, ਸਾਰੀ ਜ਼ਿੰਦਗੀ ਇਹ ਵੱਧਦੀ ਤੁਰੀ ਜਾਂਦੀ ਹੈ। ਇੱਕ ਆਸ ਪੂਰੀ ਹੋਈ, ਪਿੱਛੇ 10 ਛੱਡ ਜਾਂਦੀ ਹੈ, 10 ਪੂਰੀਆਂ ਹੋਈਆਂ, ਪਿੱਛੇ 100 ਛੱਡ ਜਾਂਦੀ ਹੈ, 100 ਪੂਰੀਆਂ ਹੁੰਦੀਆਂ, 1000 ਪੈਦਾ ਹੋ ਜਾਂਦੀਆਂ। ਜਿਹਨੂੰ ਪਾਤਸ਼ਾਹ ਕਹਿੰਦੇ ਸਹਸ ਖਟੇ ਲੱਖ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਖਾਵੈ। ਇਹੋ ਜਿਹੀ ਮਾਇਆ ਦੀ ਭੁੱਖ ਹੈ, ਜਿਹੜਾ ਸਹਸ ਖਟੇ, ਸਹਸ ਦਾ ਅਰਥ ਹੈ ਹਜ਼ਾਰਾਂ, ਹਜ਼ਾਰਾਂ ਕਮਾਉਣ ਵਾਲਾ ਲੱਖ ਕਉ ਉਠ ਧਾਵੈ। ਉਹ ਕਹਿੰਦਾ ਜੇ ਲੱਖਾਂ ਆਉਣ ਲੱਗ ਪੈਣ ਨਾ, ਤੇ ਮੈਂ ਤਾਂ ਸੁਖੀ ਹੋ ਜਾਣਾ। ਹੁਣ ਲੱਖਾਂ ਵੀ ਆਉਣ ਲੱਗ ਪਏ ਮਹੀਨੇ ਦੇ, ਫਿਰ ਵੀ ਸੁਖੀ ਨਹੀਂ ਹੋਇਆ। ਪਾਤਸ਼ਾਹ ਕਹਿੰਦੇ ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਹੁਣ ਕਹਿੰਦਾ ਜੇ ਕਰੋੜ ਆ ਜਾਣ ਤੇ ਬਾਹਲੀ ਗੱਲ ਬਣ ਜੇ। ਹੁਣ ਉਹ ਕਰੋੜਾਂ ਵਾਸਤੇ ਦੁਖੀ ਹੋ ਰਿਹਾ ਵੀ ਉਹ ਆਉਣ ਮੇਰੇ ਘਰ। ਪਾਤਸ਼ਾਹ ਕਹਿੰਦੇ ਇਸ ਵਾਸਤੇ ਫਿਰ ਲੁੱਟ ਖੋਹ, ਕਿਸੇ ਦਾ ਹੱਕ ਖਾਣਾ, ਪਾਪ ਦੀ ਕਮਾਈ ਜੀਵ ਕਰਦਾ ਹੈ। ਕਿਉਂਕਿ ਪਾਤਸ਼ਾਹ ਨੇ ਬਾਣੀ ਦੇ ਅੰਦਰ ਕਿਹਾ ਕਿ ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨਾ ਜਾਈ। ਹਜ਼ੂਰ ਕਹਿੰਦੇ ਜੇ ਪਰਿਵਾਰ ਦੇ ਗੁਜ਼ਰਾਨ ਜੋਗੀ ਚਾਹੁੰਦਾ ਤੇ ਕਿਰਤ ਕਰਕੇ ਕਮਾ ਸਕਦਾ ਹੈ, ਪਰ ਪਾਤਸ਼ਾਹ ਕਹਿੰਦੇ ਜੇ ਬਾਹਲੀ ਹੈ ਤੇ ਉਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੋਣੀ ਮਾਇਆ। ਕਿਸੇ ਦੇ ਹੱਕ ਤੈਨੂੰ ਖਾਣੇ ਪੈਣਗੇ, ਕਿਸੇ ਨੂੰ ਲੁੱਟੇਗਾ ਬੰਦਾ, ਕਿਸੇ ਦਾ ਕਤਲ ਕਰੇਗਾ, ਕਿਸੇ ਦੀ ਪ੍ਰਾਪਰਟੀ ਹੜੱਪੇਗਾ, ਤਾਂ ਉਹਦੇ ਕੋਲ ਆਉਣੀ ਹੈ। ਤੇ ਪਾਤਸ਼ਾਹ ਕਹਿੰਦੇ ਪਾਪਾਂ ਬਾਝੋਂ ਹੋਵੇ ਨੇ, ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੋਣੀ, ਮੋਇਆਂ ਸਾਥ ਨਾ ਜਾਈ ਤੇ ਮਰਨ ਤੋਂ ਬਾਅਦ ਨਾਲ ਨਹੀਂ ਆਉਣੀ। ਇਸ ਲਈ ਗੁਰਮਤਿ ਕਹਿੰਦੀ ਹੈ ਕਿ ਸੰਤੋਖ ਦਾ ਜੀਵਨ ਬਸਰ ਕਰ, ਗੁਰੂ ਚਰਨਾਂ ਵਿੱਚ ਆ। ਜਿਸ ਦਿਨ ਤੇਰੇ ਜੀਵਨ 'ਚ ਸੰਤੋਖ ਆਏਗਾ, ਸੁਖੀ ਉਸ ਦਿਨ ਹੋਏਗਾ। ਦੁਨੀਆ ਦੀ ਦੌਲਤ ਤੇ ਧਨ ਤੇ ਸ਼ੌਹਰਤ ਤੈਨੂੰ ਸੁਖੀ ਨਹੀਂ ਕਰ ਸਕਦੀ, ਜਿੰਨੇ ਮਰਜ਼ੀ ਯਤਨ ਕਰ ਲੈ। ਅੱਜ ਮਨੁੱਖ ਇਹੀ ਯਤਨ ਕਰੇ, ਸ਼ੌਹਰਤ ਮਿਲ ਜਾਏ, ਦੌਲਤ ਮਿਲ ਜਾਏ, ਸੁੱਖਾਂ ਦੇ ਸਾਧਨ ਇਕੱਠੇ ਕਰ ਰਿਹਾ ਦਿਨ ਰਾਤ, ਪਰ ਸੁੱਖ ਕਿਸੇ ਕੋਲ ਵੀ ਨਹੀਂ। ਕਿਉਂਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਰਾਜ ਭਾਗ ਪ੍ਰਾਪਤ ਕਰਕੇ ਵੀ ਉਹ ਸੁੱਖ ਨਹੀਂ ਹੈ ਜਿਹੜਾ ਸੁੱਖ ਗੁਰੂ ਕੀ ਸ਼ਰਨ ਵਿੱਚ ਹੈ। ਜਿਹੜਾ ਸਿੱਖ ਗੁਰੂ ਚਰਨਾਂ 'ਚ ਬਹਿ ਕੇ ਸਿੱਖ ਆਤਮਿਕ ਸੁੱਖ ਮਾਣਦਾ, ਅਧਿਆਤਮਿਕ ਸੁੱਖ ਮਾਣਦਾ, ਉਹ ਸੁੱਖ ਪਾਤਸ਼ਾਹ ਕਹਿੰਦੇ ਕਿਤੇ ਦੁਨੀਆ ਤੋਂ ਖਰੀਦਿਆ ਨਹੀਂ ਜਾ ਸਕਦਾ। ਤੋ ਹਜ਼ੂਰ ਪਾਤਸ਼ਾਹ ਕਹਿੰਦੇ ਕਿ ਜਿਹੜੇ ਜੀਵ ਸ਼ਬਦ ਨਾਲ ਜੁੜਦੇ ਆ, ਉਹ ਅੰਤਰ ਬਾਹਰ ਏਕੋ ਜਾਣੈ। ਉਹ ਅੰਦਰ ਵੀ ਪਰਮਾਤਮਾ ਨੂੰ ਜਾਣਦੇ, ਉਹ ਬਾਹਰ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਰਮਿਆ ਹੋਇਆ ਜਾਣਦੇ ਆ। ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ, ਉਹਨਾਂ ਦੇ ਅੰਦਰ ਦੀ ਅੱਗ। ਪਾਤਸ਼ਾਹ ਨੇ ਦੋ ਚੀਜ਼ਾਂ ਨੂੰ ਅੱਗ ਕਿਹਾ ਹੈ। ਇੱਕ ਤੇ ਪਾਤਸ਼ਾਹ ਕਹਿੰਦੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਇੱਕ ਕਿਹਾ ਸੋਗ ਅਗਨ ਤਿਸ ਜਨ ਨਾ ਵਿਆਪੈ, ਚਰਨ ਕਮਲ ਜਾਂ ਕਾ ਮਨ ਰਾਪੈ। ਹਜ਼ੂਰ ਦਾ ਇੱਕ ਮੁਬਾਰਕ ਹੁਕਮ ਹੈ ਕਿ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਇਹਦੇ ਵਿੱਚ ਪਾਤਸ਼ਾਹ ਕਹਿੰਦੇ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ, ਚਰਨ ਕਮਲ ਜਾਂ ਕਾ ਮਨ ਰਾਪੈ। ਜਿਸ ਜੀਵ ਦਾ ਮਨ ਪ੍ਰਭੂ ਦੇ ਸੋਹਣੇ ਚਰਨਾਂ ਦੇ ਨਾਲ ਰੰਗਿਆ ਜਾਂਦਾ ਹੈ, ਜੁੜ ਜਾਂਦਾ ਹੈ, ਸੋਗ ਅਗਨ ਤਿਸ ਜਨ ਨਾ, ਉਹਨੂੰ ਚਿੰਤਾ ਦੀ ਅੱਗ ਨਹੀਂ ਵਿਆਪਦੀ। ਇੱਥੇ ਪਾਤਸ਼ਾਹ ਨੇ ਦੋ ਤਰ੍ਹਾਂ ਦੀ ਅੱਗ ਕਹੀ ਹੈ, ਇੱਕ ਤ੍ਰਿਸ਼ਨਾ ਦੀ ਅੱਗ ਤੇ ਇੱਕ ਚਿੰਤਾ ਦੀ ਅੱਗ। ਇਹ ਸ਼ਬਦ ਵਿੱਚ ਹੈ, ਇਹ ਦੋ ਅੱਗਾਂ ਵਿੱਚ ਹਰ ਜੀਵ ਸੜ ਰਿਹਾ। ਕਿਸੇ ਨੂੰ ਚਿੰਤਾ ਦੀ ਅੱਗ ਹੈ ਕਿ ਮੇਰੇ ਕੋਲ ਇੰਨਾ ਧਨ ਦੌਲਤ ਹੈ, ਕਿਤੇ ਲੁੱਟਿਆ ਨਾ ਜਾਏ, ਸਿਕਿਉਰਿਟੀ ਗਾਰਡ ਨੇ, ਉਹ ਬੜੇ ਤਰ੍ਹਾਂ ਦੇ ਉਹ ਪ੍ਰਬੰਧ ਕਰਕੇ ਬੈਠਾ ਹੈ ਕਿ ਮੇਰੇ ਘਰ ਚੋਰੀ ਨਾ ਹੋ ਜਾਏ। ਉਹ ਹਰ ਵੇਲੇ ਧਨ ਸੰਭਾਲਣ ਵਿੱਚ ਲੱਗਾ, ਉਹਨੂੰ ਚਿੰਤਾ ਹੈ ਆਉਣ ਵਾਲੇ ਸਮੇਂ ਕੀ ਬਣੇਗਾ। ਇਹ ਚਿੰਤਾ ਵਿਆਪਕ ਹੈ ਹਰ ਮਨੁੱਖ ਨੂੰ, ਭਾਵੇਂ ਛੋਟਾ ਹੈ ਕੋਈ ਵੱਡਾ ਹੈ, ਹਰ ਮਨੁੱਖ ਇਸ ਚਿੰਤਾ ਦੀ ਅੱਗ ਵਿੱਚ ਸੜ ਰਿਹਾ।
ਤੇ ਦੂਸਰੀ ਅੱਗ ਤ੍ਰਿਸ਼ਨਾ ਦੀ ਅੱਗ ਹੈ, ਪਦਾਰਥਾਂ ਦੀ ਭੁੱਖ ਦੀ, ਹੋਰ ਮਿਲ ਜਾਏ, ਹੋਰ ਮਿਲ ਜਾਏ। ਇੱਕ ਘਰ ਬਣ ਗਿਆ, ਮਨੁੱਖ ਕਹਿੰਦਾ ਇੱਕ ਹੋਰ ਚਾਹੀਦਾ, ਕਿਰਾਏ ਤੇ ਦਿਆਂਗੇ। ਦੋ ਮਿਲ ਗਏ, ਹੁਣ ਕਹਿੰਦਾ ਵੀ ਹੁਣ ਫਲੈਟ ਤੇ ਬੰਗਲੇ ਵੀ ਬਣ ਜਾਣ, ਹੋਰ ਅੱਗੇ ਤੁਰ ਪੈਂਦਾ। ਤੁਰਿਆ ਤੇ ਥੋੜ੍ਹੀਆਂ ਜਿਹੀਆਂ ਲੋੜਾਂ ਤੋਂ ਸੀ ਨਾ ਮਨੁੱਖ, ਵੀ ਸਿਰ ਤੇ ਛੱਤ ਮਿਲ ਜਾਏ, ਕਾਰੋਬਾਰ ਦਾ ਸਾਧਨ ਬਣ ਜਾਏ, ਰੋਜੀ ਦਾ ਸਾਧਨ ਬਣ ਜਾਏ, ਕਾਰੋਬਾਰ ਬਣ ਜਾਏ, ਇਹ ਲੋੜਾਂ ਸੀ। ਇਹ ਤੇ ਬੜੇ ਸਮੇਂ ਦੀਆਂ ਪੂਰੀਆਂ ਹੋ ਗਈਆਂ। ਪਰ ਹੁਣ ਰੱਜਣ ਤੇ ਨਹੀਂ ਮਨੁੱਖ ਆਉਂਦਾ, ਇਹਦੀ ਭੁੱਖ ਵੱਧਦੀ ਤੁਰੀ ਜਾ ਰਹੀ। ਇਹ ਤ੍ਰਿਸ਼ਨਾ ਅਗਨ, ਇਹਨੂੰ ਅੱਗ ਕਿਹਾ ਪਾਤਸ਼ਾਹ ਨੇ। ਤੇ ਇਹ ਵੀ ਕਿਹਾ ਬਾਣੀ 'ਚ ਕਿ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਪਾਤਸ਼ਾਹ ਕਹਿੰਦੇ ਕਿਸੇ ਵਿਰਲੇ ਦੀ ਬੁਝੀ ਹੈ। ਕੋਟ ਜੋੜੈ, ਕੋਟ ਦਾ ਅਰਥ ਹੈ ਕਰੋੜਾਂ ਜੋੜਦਾ ਹੈ। ਪਾਤਸ਼ਾਹ ਕਹਿੰਦੇ ਕੋਟ ਜੋੜੈ ਮਨ ਨਾ ਹੋਰੈ, ਮਨ ਨਹੀਂ ਰੱਜਦਾ, ਪਰੈ ਪਰੈ ਹੀ ਕੋ ਲੁਝੀ ਹੈ, ਵੱਧਦੀ ਤੁਰੀ ਜਾਂਦੀ ਹੈ। ਪਾਤਸ਼ਾਹ ਕਹਿੰਦੇ ਕਿ ਜਿੰਨੇ ਮਰਜ਼ੀ ਲੱਖਾਂ ਕਰੋੜਾਂ ਜੋੜਦਾ ਹੈ, ਫਿਰ ਵੀ ਰੱਜਦਾ ਨਹੀਂ ਹੈ, ਹੋਰ ਵੱਧਦੀ ਤੁਰੀ ਜਾਂਦੀ ਹੈ। ਤੋ ਇਸ ਲਈ ਪਾਤਸ਼ਾਹ ਕਹਿੰਦੇ ਇਹ ਤ੍ਰਿਸ਼ਨਾ ਕਿਵੇਂ, ਇਹ ਅੱਗ ਕਿਵੇਂ ਬੁਝੇਗੀ? ਪਰਮੇਸ਼ਰ ਦੇ ਨਾਮ ਦੁਆਰਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਆਖਿਆ ਨਾਮ ਨੂੰ ਜਪ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਹਜ਼ੂਰ ਕਹਿੰਦੇ ਤੇਰੇ ਅੰਦਰ ਸੰਤੋਖ ਆ ਜਾਏਗਾ। ਜਿਸ ਦਿਨ ਤੇਰੇ ਅੰਦਰ ਸੰਤੋਖ ਆ ਗਿਆ, ਫਿਰ ਹਰ ਪਲ ਸ਼ੁਕਰਾਨਾ ਕਰੇਗਾ, ਫਿਰ ਮੰਗ ਨਹੀਂ ਹੈ ਪਰਮਾਤਮਾ ਦੀ। ਜਿਸ ਦਿਨ ਫਿਰ ਸ਼ੁਕਰਾਨੇ ਵਿੱਚ ਆ ਗਿਆ, ਜਿਸ ਦਿਨ ਅੰਦਰ ਸੰਤੋਖ ਆ ਗਿਆ, ਅਜੇ ਮੰਗ ਹੈ, ਕਿਉਂਕਿ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ। ਅੱਗ ਨੂੰ ਕੋਈ ਆਖੇ ਵੀ ਲੱਕੜਾਂ ਪਾ ਕੇ ਬੁੱਝੇ ਜਾਂ ਤੇਲ ਪਾਉਣ ਨਾਲ ਬੁੱਝ ਜਾਏ, ਉਹਨੇ ਬੁਝਣਾ ਨਹੀਂ, ਹੋਰ ਪ੍ਰਚੰਡ ਹੁੰਦੀ ਹੈ। ਅਸੀਂ ਇਹੀ ਕਰ ਰਹੇ ਹਾਂ, ਜਿਹੜੀ ਅੱਗ ਬਲ ਰਹੀ ਹੈ ਉਹਦੇ ਤੇ ਜਿੰਨਾ ਮਰਜ਼ੀ ਤੇਲ ਪਾਈ ਜਾਓ, ਜਿੰਨੀਆਂ ਮਰਜ਼ੀ ਲੱਕੜਾਂ ਪਾਈ ਜਾਓ, ਉਹਨੇ ਨਹੀਂ ਬੁਝਣਾ। ਜਿੰਨਾ ਚਿਰ ਉਹਦੇ ਤੇ ਪਾਣੀ ਨਹੀਂ ਪਾਵਾਂਗੇ, ਅੱਗ ਬੁਝੇਗੀ ਨਹੀਂ। ਇਸੇ ਤਰ੍ਹਾਂ ਜਿੰਨਾ ਚਿਰ ਬਾਣੀ ਨੂੰ ਜਲ ਨਹੀਂ ਪਾਵਾਂਗੇ, ਅੰਦਰ ਦੀ ਤ੍ਰਿਸ਼ਨਾ ਦੀ ਅੱਗ ਬੁਝਦੀ ਨਹੀਂ। ਪਾਤਸ਼ਾਹ ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਪਰਮਾਤਮਾ ਦੇ ਨਾਮ ਦਾ ਜਲ ਜਦੋਂ ਹਿਰਦੇ ਵਿੱਚ ਜਪੇਗਾ, ਵਾਹਿਗੁਰੂ ਵਾਹਿਗੁਰੂ ਇਕਾਗਰਤਾ 'ਚ ਬਹਿ ਕੇ ਅੰਮ੍ਰਿਤ ਵੇਲੇ ਆਰੰਭ ਕਰੇਗਾ, ਇਹ ਮਨ ਦੀ ਤ੍ਰਿਸ਼ਨਾ ਦੀ ਅੱਗ ਬੁਝੇਗੀ। ਮਹਾ ਸੰਤੋਖ ਹੋਵੈ ਗੁਰ ਬਚਨੀ, ਗੁਰੂ ਕੇ ਬਚਨਾਂ ਦੀ ਕਮਾਈ ਆਰੰਭ ਕਰ, ਮਹਾਨ ਸੰਤੋਖ ਤੇਰੇ ਅੰਦਰ ਪੈਦਾ ਹੋਏਗਾ। ਪ੍ਰਭ ਸਿਉ ਲਾਗੈ ਪੂਰਨ ਧਿਆਨ, ਪੂਰਨ ਤੌਰ ਤੇ ਤੇਰਾ ਧਿਆਨ ਪ੍ਰਭੂ ਚਰਨਾਂ ਨਾਲ ਜੁੜ ਜਾਏਗਾ, ਜਿਸ ਦਿਨ ਤੂੰ ਨਾਮ ਨੂੰ ਜਪਣਾ ਆਰੰਭ ਕਰੇਗਾ। ਹੋਰ ਇਹਦੀ ਕੋਈ ਦਵਾਈ ਨਹੀਂ, ਇਹਦੀ ਕੋਈ ਮੈਡੀਸਨ ਨਹੀਂ, ਕੋਈ ਇਲਾਜ ਨਹੀਂ ਇਹਦਾ, ਨਾ ਤ੍ਰਿਸ਼ਨਾ ਦੀ ਅੱਗ ਦਾ, ਨਾ ਚਿੰਤਾ ਦੀ ਅੱਗ ਦਾ। ਅੱਜ ਬਹੁਤ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਮੈਡੀਸਨ ਲੈ ਕੇ ਲੋਕ ਸੌਂਦੇ ਹੈ, ਸਵੇਰੇ ਉੱਠਦਿਆਂ ਨੂੰ ਫੇਰ ਉਹ ਸ਼ੁਰੂ ਹੈ, ਉਹੀ ਹਾਲਾਤ ਨੇ। ਕੁਝ ਘੰਟੇ ਮਨੁੱਖ ਆਰਾਮ ਲੈਂਦਾ, ਬੇਹੋਸ਼ੀ ਸੌਂ ਜਾਂਦਾ, ਸਵੇਰੇ ਉੱਠਦਿਆਂ ਫੇਰ ਹੀ ਚਿੰਤਾ ਹੈ। ਪਰ ਪਾਤਸ਼ਾਹ ਨੇ ਕਿਹਾ ਕਿ ਇਹ ਚਿੰਤਾਵਾਂ ਮੁੱਕ ਜਾਣਗੀਆਂ ਜਿਸ ਦਿਨ ਗੁਰੂ ਚਰਨਾਂ 'ਚ ਆ ਕੇ ਜੁੜੇਗਾ। ਹਜ਼ੂਰ ਕਹਿੰਦੇ ਨੇ, ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ। ਗੁਰੂ ਕੇ ਚਰਨਾਂ 'ਚ ਆ ਕੇ ਪੈ ਜਾ, ਗੁਰੂ ਤਮਾਮ ਤੇਰੀਆਂ ਚਿੰਤਾਵਾਂ ਆਪਦੀ ਝੋਲੀ ਪਾ ਲਏਗਾ, ਕਿਉਂਕਿ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਤੋ ਹਜ਼ੂਰ ਕਹਿੰਦੇ ਇਹ ਚਿੰਤਾ ਦੀ ਅੱਗ, ਇਹ ਤ੍ਰਿਸ਼ਨਾ ਦੀ ਅੱਗ, ਇਹ ਮਿਟ ਜਾਏਗੀ। ਕਦੋਂ? ਅੰਤਰ ਬਾਹਰ ਏਕੋ ਜਾਣੈ। ਜਿੱਦਣ ਅੰਦਰ ਤੇ ਬਾਹਰ ਇੱਕ ਪਰਮਾਤਮਾ ਨੂੰ ਜਾਣੇਗਾ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਜਿੱਦਣ ਗੁਰੂ ਕੇ ਭਾਣੇ ਵਿੱਚ, ਗੁਰੂ ਕੇ ਹੁਕਮ 'ਚ ਆ ਜਾਏਗਾ, ਹਜ਼ੂਰ ਕਹਿੰਦੇ ਉਦਣ ਤੇਰੀ ਇਹ ਤ੍ਰਿਸ਼ਨਾ ਦੀ ਅੱਗ ਸਤਿਗੁਰੂ ਦੀ ਰਜ਼ਾ ਵਿੱਚ ਤੁਰਿਆਂ ਇਹ ਅੱਗ ਤੇਰੀ ਬੁਝ ਜਾਣੀ ਹੈ। ਵੈਸੇ ਇਹ ਅਗਨ ਬੁਝੇਗੀ ਨਹੀਂ, ਹੋਰ ਪ੍ਰਚੰਡ ਹੋ ਰਹੀ ਹੈ, ਕਿਉਂਕਿ ਅਸੀਂ ਸੰਸਾਰ ਵੱਲ ਵੇਖਦੇ, ਅੰਦਰ ਅੱਗ ਹੋਰ ਬਲਦੀ ਹੈ। ਅਸੀਂ ਦੁਨੀਆ ਵੱਲ ਵੇਖਦੇ, ਅੱਗ ਹੋਰ ਬਲਦੀ ਹੈ। ਇਹਦੇ ਕੋਲ ਇੰਨਾ ਧਨ ਦੌਲਤ, ਇਹਦਾ ਏਡਾ ਵੱਡਾ ਕਾਰੋਬਾਰ, ਇਹਦੇ ਕੋਲ ਏਡੀ ਵੱਡੀ ਗੱਡੀ, ਅੰਦਰ ਹੋਰ ਅੱਗ ਬਲਦੀ ਪਦਾਰਥਾਂ ਦੀ, ਭੁੱਖ ਦੀ, ਤੇ ਉਸ ਅੱਗ ਵਿੱਚ ਮਨੁੱਖ ਦਿਨ ਰਾਤ ਸੜ ਰਿਹਾ ਹੈ। ਪਾਤਸ਼ਾਹ ਕਹਿੰਦੇ ਜਿਸ ਦਿਨ ਨਾਮ ਦੇ ਨਾਲ ਜੁੜੇਗਾ, ਗੁਰੂ ਚਰਨਾਂ ਨਾਲ ਜੁੜੇਗਾ, ਫਿਰ ਤੇਰੇ ਅੰਦਰ ਸੰਤੋਖ ਆਵੇਗਾ ਤੇ ਫਿਰ ਆਪਣੇ ਤੋਂ ਨੀਵੇਂ ਵੱਲ ਵੇਖਣਾ ਸ਼ੁਰੂ ਕਰੇਗਾ ਤੇ ਸ਼ੁਕਰਾਨੇ 'ਚ ਜੁੜੇਗਾ। ਮਾਲਕਾ, ਜੋ ਤੂੰ ਦਿੱਤਾ ਹੈ, ਇਹ ਮੇਰਾ ਆਪਣਾ ਕਰਮ ਨਹੀਂ, ਇਹ ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਫਿਰ ਉਹਦੇ ਸ਼ੁਕਰਾਨੇ ਵਿੱਚ ਜੁੜੇਗਾ। ਤੋ ਸਤਿਗੁਰ ਇਹ ਰਹਿਮਤ ਕਰਨ, ਸ਼ੁਕਰਾਨੇ ਦਾ ਜੀਵਨ ਸਾਡੀ ਝੋਲੀ ਪਾਉਣ। ਇਹ ਤਾਂ ਹੀ ਪ੍ਰਾਪਤ ਹੋਣਾ ਹੈ ਜਿਸ ਦਿਨ ਅਸੀਂ ਗੁਰੂ ਕੇ ਹੁਕਮਾਂ ਦੀ ਤਾਲੀਮ ਕਰਾਂਗੇ, ਰੱਬੀ ਹੁਕਮ ਵਿੱਚ ਆਵਾਂਗੇ ਤੇ ਗੁਰੂ ਕੇ ਸ਼ਬਦ ਦੀ ਕਮਾਈ ਆਰੰਭ ਕਰਾਂਗੇ। ਸਤਿਗੁਰ ਇਹ ਜੀਵਨ ਜਾਚ ਝੋਲੀ ਪਾਉਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ 6 ਤਰੀਕ ਦੇ ਪਰਸੋਂ ਰਾਤਰੀ ਦੇ ਵਿਸ਼ੇਸ਼ ਦੀਵਾਨ ਸਜਣਗੇ, ਜਿਨ੍ਹਾਂ ਵਿੱਚ ਸਿੱਖ ਪੰਥ ਦੇ ਮਹਾਨ ਕੀਰਤਨੀਏ, ਜਿਨ੍ਹਾਂ ਨੂੰ ਪਿਛਲੇ ਦਿਨੀਂ ਪਦਮ ਸ਼੍ਰੀ ਅਵਾਰਡ ਜਿਹੜਾ ਪ੍ਰਾਪਤ ਹੋਇਆ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, 7 ਵਜੇ ਤੋਂ ਲੈ ਕੇ 8:30 ਵਜੇ ਤੱਕ ਆਪ ਸੰਗਤਾਂ ਨੂੰ ਰੱਬੀ ਜਸ ਕੀਰਤਨ ਦੁਆਰਾ ਗੁਰੂ ਚਰਨਾਂ ਨਾਲ ਜੋੜਨਗੇ। ਸਮਾਪਤੀ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਸਾਰੀਆਂ ਸੰਗਤਾਂ ਨੇ ਸਮੇਂ ਸਿਰ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ ਜੀ। ਬੁਲਾਣਾ ਚਿਤਾਰਦੇ ਹੋਏ ਪਿਆਰ ਸੇ ਦੇਹੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ।